ਜਿਹੜੇ ਸਮਿਆਂ 'ਚ ਜੇ ਆਪਾਂ ਗੱਲ ਕਰੀਏ ਗਲਤ ਨਹੀਂ ਹੈਗੇ, ਕੜੀਆਂ ਵਾਲੀਆਂ ਛੱਤਾਂ ਤੇ, ਜਿਵੇਂ ਬਾਲੇ ਤਾਂ ਦੂਰ ਦੀ ਗੱਲ, ਕੜੀਆਂ ਵਾਲੀਆਂ ਛੱਤਾਂ ਤੇ ਖੁੱਡੇ ਹੁੰਦੇ ਸੀ। ਤੇ ਲੋਕ ਉਦੋਂ ਜਦੋਂ ਕੋਈ ਘਰੇ ਬੱਚਾ ਪੜ੍ਹਦਾ ਨਹੀਂ ਸੀ ਤਾਂ ਮਾਪੇ ਮਿਹਣਾ ਵੀ ਮਾਰ ਦਿੰਦੇ ਸੀ, ਆਪਣੇ ਪੁੱਤ ਨੂੰ ਟੋਕਦੇ ਸੀ ਵੀ ਪੜ੍ਹਦਾ ਪੜ੍ਹਦਾ ਨਹੀਂ ਤਾਂ ਫਿਰ ਕਬੂਤਰੀ ਉਡਾਵੇਂਗਾ। ਵੀ ਉਹ ਵਧੀਆ ਨਹੀਂ ਮੰਨਦੇ ਸੀ। ਜੇ ਕੋਈ ਗੱਲ ਸੀ, ਕਹਾਵਤ ਬਣ ਗਈ ਸੀ ਵੀ ਪੜ੍ਹ ਲਾ ਨਹੀਂ ਤਾਂ ਫਿਰ ਤੂੰ ਕਬੂਤਰੀ ਉਡਾਵੇਂਗਾ। ਸੋ ਅੱਜ ਆਪਾਂ ਇਹੋ ਜਿਹੇ ਸ਼ੌਂਕ ਬਾਰੇ ਗੱਲ ਕਰਾਂਗੇ। ਜਗਰੂਪ ਸਿੰਘ ਜੀ, ਹੁਣ ਆਪਾਂ ਗੱਲਾਂ ਬਾਤਾਂ ਸ਼ੁਰੂ ਕਰੀਏ।
ਹਾਂਜੀ।
ਇਹ ਸ਼ੌਂਕ ਕਿਵੇਂ ਪਿਆ ਤੁਸੀਂ, ਉਹਦੇ ਬਾਰੇ ਹੁਣ ਗੱਲਬਾਤ ਆਪਾਂ ਸ਼ੁਰੂ ਕਰੀਏ। ਪਹਿਲਾਂ ਤਾਂ ਉਮਰ ਤੁਹਾਡੀ ਕਿੰਨੀ ਆ?
ਉਮਰ ਆਪਣੀ ਹੋ ਗਈ ਜੀ ਬਤਾਲੀ, ਬਿਆਲੀ ਸਾਲ।
ਬਿਆਲੀ ਸਾਲ ਆ?
ਹਾਂਜੀ ਹਾਂ।
ਵੱਧ ਘੱਟ ਤਾਂ ਨਹੀਂ ਦੱਸ ਰਹੇ?
ਨਹੀਂ, ਨੇੜੇ ਹੀ ਆ।
ਹਾਂਜੀ, ਕਈ ਵਾਰੀ ਆਏ ਆ ਬਈ ਬੰਦੇ ਰੌਣਕੀ ਆ ਤੁਸੀਂ ਬਈ। ਹਾਂਜੀ ਹਾਂ, ਕਿਉਂਕਿ ਲੱਖਾਂ ਬੰਦਿਆਂ ਨੇ ਦੇਖਣੀ ਆ, ਉਮਰ ਲਕੋਵੋ ਨਾ।
ਨਹੀਂ, ਉਮਰ ਨਹੀਂ ਲਗਾਉਂਦੇ।
ਹਾਂ ਬਸ ਠੀਕ ਆ। ਅੱਛਾ ਜੀ, ਬਿਆਲੀ ਸਾਲ ਆ ਉਮਰ ਤੁਹਾਡੀ।
ਹਾਂਜੀ ਹਾਂ।
ਅੱਛਾ, ਇਹ ਫਿਰ ਕਿਵੇਂ ਸ਼ੌਂਕ ਪਿਆ ਜੀ?
ਇਹ ਛੋਟੇ ਹੁੰਦੇ ਤੋਂ ਸ਼ੌਂਕ ਸੀ ਮੈਨੂੰ ਜੀ, ਫਿਰ ਤਕਰੀਬਨ ਸੱਤਵੀਂ ਅੱਠਵੀਂ ਦੀ ਗੱਲ ਆ।
ਕਿੰਨੇ ਕੁ ਛੋਟੇ ਹੁੰਦੇ ਤੋਂ? ਸੱਤਵੀਂ ਅੱਠਵੀਂ ਦੀ ਗੱਲ ਆ।
ਹਾਂ, ਸਾਡੇ ਤਾਇਆ ਜੀ ਵਿਆਹੇ ਹੋਏ ਸੀ ਕੰਗਣ ਵਾਲਾ,
ਕੰਗਣਾਲ
ਇਹ ਮੇਰੇ ਆਪਣੇ ਇਹਦੇ ਕੋਲ ਆ ਮੈਂ ਮੰਡੀ।
ਮੰਡੀ ਅਹਿਮਦਗੜ੍ਹ ਦੇ ਕੋਲੇ ਚਾਹੇ ਮਲੇਰਕੋਟਲੇ ਕੋਲੇ।
ਹਾਂਜੀ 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 ਹਾਂਜੀ।
ਹਾਂਜੀ।
ਉਹ ਸਾਡੇ ਮਾਮਾ ਜੀ ਦਾ ਨਾਂ ਸੀ ਸੱਜਣ ਸਿੰਘ ਸੱਜੂ। ਮੇਰਾ ਤਾਇਆ ਜੀ ਵਿਆਹੇ ਸੀ।
ਸੱਜਣ ਸਿੰਘ ਜਿਹਨੂੰ ਕਬੂਤਰਬਾਜੀ ਵੱਡਾ ਨਾਂ, ਅੱਛਾ ਨਾਂ ਸੀ ਛੱਜੂ।
ਹਾਂਜੀ, ਅੱਜ ਵੀ ਸਾਨੂੰ ਲੋਕ ਸੱਜੂ ਦੇ ਭਾਣਜੇ ਦੇ ਨਾਂ ਤੇ ਹੀ ਜਾਣਦੇ ਆ ਆਮ।
ਉਹ ਗੱਲ ਤਾਂ ਨਹੀਂ ਬਈ ਜੋ ਸੁੱਖ ਛੱਜੂ ਦੇ ਚਵਾਰੇ ਦਾ ਨਾ ਬਾਲਕ ਨਾ ਬੁਖਾਰੇ ਦਾ ਹੈ ਜੀ? ਉਹ ਛੱਜੂ ਦੀ ਵੀ ਗੱਲ ਚੱਲਦੀ ਆ ਬਈ ਉਹਦੇ ਜੋ ਕਹਿੰਦੇ ਆਪਦੇ ਚਵਾਰੇ ਦਾ ਸੁੱਖ ਆ।
ਨਹੀਂ, ਸਾਡਾ ਮਾਮਾ ਦਿਲਦਾਰ ਬੰਦਾ, ਸਾਰੀ ਦੁਨੀਆ ਜਾਣਦੀ ਆ।
ਅੱਛਾ ਜੀ,
ਹਾਂ, ਸਾਰਾ ਪਿੰਡ ਉਹਦਾ ਸਹੁੰ ਖਾਂਦਾ ਤੇ ਆਲੇ ਦੁਆਲੇ ਲੋਕ ਵੀ, ਇੰਨਾ ਵਧੀਆ ਬੰਦਾ ਤੇ ਸਮਝਦਾਰ ਸੁਲਝਦਾਰ ਬੰਦਾ ਸੀ ਉਹ।
ਅੱਛਾ
ਅਸੀਂ ਅੱਜ ਵੀ ਉਹਨੂੰ ਯਾਦ ਕਰਦੇ ਆ। ਚੱਲ ਅੱਜ ਆਪਣੀ ਵਿੱਚ ਹੈ ਨਹੀਂ ਉਹ ਵਿਚਾਰਾ, ਪਰ ਜਾਂ ਮਾਮਾ ਜੀ ਚੜ੍ਹਾਈ ਕਰ ਗਏ।
ਅੱਛਾ ਜੀ। ਮਾਮਾ ਜੀ ਚੜ੍ਹਾਈ ਕਰ ਗਏ।
ਹਾਂਜੀ, ਉੱਥੋਂ ਸਾਨੂੰ ਸ਼ੌਂਕ ਪਿਆ।
ਅੱਛਾ, ਉੱਥੋਂ ਤੁਹਾਨੂੰ ਸ਼ੌਂਕ ਪਿਆ।
ਫਿਰ ਉਦੋਂ ਬਾਅਦ ਮੈਂ ਮਤਲਬ ਵੱਧ ਮੈਨੂੰ ਸ਼ੌਂਕ ਤਾਂ ਪੈ ਗਿਆ, ਅਸੀਂ ਡਿਪਲੋਮਾ ਕਰਨ ਚਲੇ ਗਏ ਦੋਨੋਂ ਭਰਾ, ਉਹ ਮਲੋਟ ਛਾਪੇ ਵਾਲੀ ਕਾਲਜ, ਇਹ ਮੁਕਤਸਰ ਜ਼ਿਲ੍ਹਾ, ਮਤਲਬ ਮਲੋਟ ਮੁਕਤਸਰ ਤੋਂ ਅੱਗੇ।
ਅੱਛਾ, ਇਹ ਕਿਹੜੇ ਸੰਨ ਦੀ ਗੱਲ ਹੋਣੀ ਆ?
ਇਹ ਹੈਗੀ ਆ ਜੀ ਬਾਨਵੇਂ ਇਕਾਨਵੇਂ ਬਾਨਵੇਂ ਦੀ ਗੱਲ ਆ ਜੀ।
ਗੱਲ ਉਹ ਜਿਹੜਾ ਗੀਤ ਚੱਲਦਾ ਗੱਲ ਬਣ ਇਕਾਨਵੇਂ ਬਾਨੇ, ਉਹਦੇ 'ਚ ਤੁਹਾਡੀ ਗੱਲ ਹੋ ਗਈ।
ਗੱਲ ਇਕਾਨਵੇਂ ਤੇ ਬਾਨਵੇਂ ਦੀ ਹੋਣੀ। ਹਾਂ ਹਾਂ ਹਾਂਜੀ, ਉਹ 'ਚ ਗੱਲ ਹੋ ਗਈ।
ਹਾਂਜੀ
ਉੱਥੇ ਫਿਰ ਅਸੀਂ ਜਿਹੜੇ ਸਾਡੇ ਯਾਰ ਦੋਸਤ ਬਣੇ ਜਿੰਨੇ ਵੀ, ਉਹ ਜਿਨ੍ਹਾਂ ਦੇ ਅਸੀਂ ਘਰੇ ਜਾਇਆ ਕਰੇ, ਸਾਰਿਆਂ ਦੇ ਮੁਰਗੇ ਰੱਖੇ ਹੋਏ, ਕਿਸੇ ਦੇ ਕਬੂਤਰ ਰੱਖੇ ਹੋਏ, ਕਿਸੇ ਦੇ ਕੁੱਤੇ ਰੱਖੇ ਤੇ ਘੋੜੇ ਰੱਖੇ।
ਹਾਂਜੀ।
ਸਾਨੂੰ ਸ਼ੌਂਕ ਪੈ ਗਿਆ ਉਧਰ ਇਲਾਕੇ 'ਚ।
ਉਧਰ ਇਲਾਕੇ ਸ਼ੌਂਕ ਹੈਗੇ ਆ
ਹਾਂਜੀ, ਸ਼ੌਂਕ ਆਪਣੇ ਤੋਂ ਜ਼ਿਆਦਾ ਸ਼ੌਂਕ ਆ।
ਜ਼ਿਆਦਾ ਸ਼ੌਂਕ।
ਵੱਡੇ ਵੱਡੇ ਘਰ ਨੇ ਸਾਰੇ ਲੋਕਾਂ ਦੇ, ਐ ਰੱਖੇ ਹੋਏ ਸੋਹਣੇ ਤਰੀਕੇ ਨਾਲ ਕਬੂਤਰ।
ਹਾਂਜੀ,
ਤੇ ਸਾਨੂੰ ਐ ਦੋਹਾਂ ਭਰਾਵਾਂ ਨੂੰ ਹੌਲੀ ਅਸੀਂ ਇਕੱਠੇ ਹੀ ਇੱਕ ਮਤਲਬ ਕੋਠੀ ਦੇ ਵਿੱਚ ਰਹਿੰਦੇ ਸੀ ਸੱਤ ਅੱਠ ਮੁੰਡੇ, ਉਹਦੇ ਵਿੱਚ ਪੰਜ ਸੱਤ ਮਤਲਬ ਸ਼ੌਂਕੀ ਸੀ ਅਸੀਂ।
ਸ਼ੌਂਕੀ ਸੀਗੇ।
ਉੱਥੇ ਚਲੋ ਕਬੂਤਰਾਂ ਦੇ ਸ਼ੌਂਕ ਸਾਡਾ ਉੱਥੋਂ ਵੱਧ ਗਿਆ।
ਅੱਛਾ,
ਵੱਧ ਕੇ ਫਿਰ ਅਸੀਂ ਹੌਲੀ ਹੌਲੀ ਮਤਲਬ ਘਰੇ ਖੁੱਡਾ ਪਾਏ, ਖੁੱਡਾ ਪਾਉਣ ਦੀ ਕੋਸ਼ਿਸ਼ ਕੀਤੀ।
ਹਾਂ।
ਡੈਡੀ ਸਾਡੇ ਅਫਸਰ ਸੀ,
ਡੈਡੀ ਕੀ ਜੌਬ ਕਰਦੇ ਸੀ?
ਡੈਡੀ ਐਫ ਸੀ ਆਈ ਦੇ ਵਿੱਚ, ਸਾਡੇ ਫਲਾਈਂਗ ਸਕੁਆਡ ਦੇ ਵਿੱਚ ਸੀ ਜੀ।
ਫਲਾਈਂਗ ਸਕੁਆਡ ਦੇ।
ਹਾਂਜੀ, ਐਫ ਸੀ ਆਈ ਦੇ ਵਿੱਚ।
ਫਿਰ ਫਿਰ ਤਾਂ ਮਲਾਈ ਵਾਲਾ ਉਹਦਾ ਸੀ ਹੈ।
ਹੈ
ਤੇ ਉਦੋਂ ਬਾਅਦ ਉਹ ਅਸੀਂ ਖੁੱਡਾ ਪਾਉਂਦੇ ਸੀ, ਢਾਹ ਦਿੰਦੇ ਸੀ। ਚਲੋ ਡੈਡੀ ਵੀ ਛੱਡੋ,
ਨਹੀਂ, ਖੁੱਡਾ ਖੁੱਡਾ ਤੁਸੀਂ ਪਾਉਂਦੇ ਸੀ ਕਿ ਡੈਡੀ ਢਾਹ ਦਿੰਦਾ ਸੀ?
ਨਹੀਂ ਖੁੱਡਾ ਅਸੀਂ ਪਾਉਂਦੇ, ਡੈਡੀ ਸਾਡੇ ਨੌਕਰਾਂ ਤੋਂ ਢਹਾ ਦਿੰਦੇ ਵੀ ਢਾਹ ਦਿਓ ਇਹਨਾਂ ਨੂੰ, ਕਬੂਤਰ ਨਹੀਂ ਰੱਖਣ ਦੇਣੇ। ਉਹ ਹੁਣ ਤੱਕ ਵੀ ਇਹ ਕੁਛ ਚੱਲ ਰਿਹਾ।
ਪੜ੍ਹਨ ਲਿਖਣ ਵਾਲਾ ਪਰਿਵਾਰ ਸੀ
ਹਾਂ, ਪੜ੍ਹਨ ਲਿਖਣ ਸਾਡੇ ਤਕਰੀਬਨ ਸਾਡੇ ਸਾਰੇ ਰਿਸ਼ਤੇਦਾਰ, ਸਾਡੇ ਆਪਦੇ ਤਾਏ ਚਾਚੇ, ਅਸੀਂ ਇਕੱਠੇ ਰਹਿੰਦੇ ਹਾਂ, ਸਾਰਾ ਪਰਿਵਾਰ ਜੁਆਇੰਟ ਫੈਮਿਲੀ ਆ ਤੇ ਸਾਰੇ ਸਭ ਪੜ੍ਹੇ ਲਿਖੇ ਸੀ।
ਸਾਰਾ, family joint family ਆ।
ਉਹ ਸ਼ੌਂਕ ਸਾਨੂੰ ਉਧਰ ਰਹਿਣ ਕਰਕੇ ਸਾਨੂੰ ਦੋਹਾਂ ਨੂੰ ਸੀ।
ਹਾਂਜੀ। ਅੱਛਾ,
ਤੇ ਉਹ ਇਹ ਸਾਡਾ ਤਾਇਆ ਕਰਨੈਲ ਸਿੰਘ ਜੀ, ਇਹ ਸ਼ੌਂਕੀ ਨੇ ਕਬੂਤਰਾਂ ਦੇ, ਤੇ ਇਹ ਇਹ ਸਾਨੂੰ ਹੱਲਾਸ਼ੇਰੀ ਦਿੰਦੇ ਸੀ, ਕੋਈ ਨਾ ਰਾਜੇ ਲਿਆਉਣੇ ਆਪਾਂ ਫੇਰ ਪਾ ਦਿੰਦੇ ਆ ਖੁੱਡਾ।
ਇਹ
ਅਸੀਂ ਪਾ ਦਿੰਦੇ ਸੀ, ਉਹ ਢਾਹ ਦਿੰਦੇ ਸੀ।
ਇਹ ਤੁਹਾਡੇ ਵੱਡਾ ਤਾਇਆ?
ਹਾਂਜੀ, ਤਾਇਆ ਜੀ ਵੱਡੇ ਮੇਰੇ, ਵੱਡੇ ਤੋਂ ਛੋਟੇ ਤਾਇਆ ਜੀ ਆ।
ਅੱਛਾ, ਉਹ ਉਦੋਂ ਛੋਟੇ। ਇਹ ਤਾਇਆ ਹੌਸਲਾ।
ਹਾਂਜੀ ਹਾਂਜੀ ਹਾਂ, ਡੈਡੀ ਮੇਰੇ ਸਭ ਤੋਂ ਛੋਟੇ ਸੀ।
ਅੱਛਾ,
ਇਹ ਤਾਇਆ ਜੀ ਸਾਨੂੰ ਥਾਪੀ ਦੇ ਜਾਂਦੇ ਸੀ ਵੀ ਕੋਈ ਨਾ ਪਾ ਲਓ।
ਹਾਂ, ਅੱਛਾ।
ਹਾਂ, ਅਸੀਂ ਜਦੋਂ ਬਾਜੀ ਜਿੱਤਦੇ ਸੀ, ਤਾਏ ਨੂੰ ਸੱਦਦੇ ਸੀ, ਆਜੋ ਬਾਜੀ ਜਿੱਤ ਲਈ ਆ ਗਏ।
ਨਹੀਂ ਫਿਰ ਬਾਪੂ ਤੇ ਤਾਏ ਦੀ ਲੜਾਈ ਨਹੀਂ ਕਿਤੇ ਹੁੰਦੀ ਸੀ ਵੀ ਤੂੰ ਆਹ ਕਿਹੜੇ ਸਾਡੇ ਮੁੰਡੇ 'ਚ?
ਉਹ ਕਹਿੰਦੇ ਸੀ ਵੀ ਇਹਨਾਂ ਨੂੰ ਚਮਲਾਉਂਦੇ ਆ, ਛੋਟਾ ਸੀ ਇਹ, ਕਹਿ ਦਿੰਦੇ ਸੀ ਵੀ
ਜਾਣੀ ਭਰਾਵਾਂ 'ਚ ਇੰਨਾ ਪਿਆਰ ਸੀ ਵੀ ਗੱਲ ਅੱਜ ਵਾਲੇ ਸਮੇਂ ਵਾਲੀ ਨਹੀਂ ਸੀ ਬਈ ਅਗਰ ਨਹੀਂ।
ਹਾਂ ਹਾਂ ਹਾਂਜੀ, ਅੱਜ ਵਾਲੇ ਸਮੇਂ ਵਾਲੀ ਅੱਜ ਵੀ ਪਿਆਰ ਇਹਨਾਂ ਦਾ, ਇਕੱਠੇ ਰਹਿੰਦੇ ਆ, ਇੱਕੋ ਥਾਲੀ 'ਚ ਖਾਂਦੇ ਆ ਜੀ ਸਾਰੇ।
ਅੱਛਾ, ਚਲੋ ਨਹੀਂ ਫਿਰ ਤੁਸੀਂ ਉੱਥੇ ਪੜ੍ਹਦੇ ਸੀ, ਉਸ ਤੋਂ ਬਾਅਦ ਪੜ੍ਹਾਈ ਡਿਪਲੋਮਾ ਪੂਰੇ ਹੋ ਗਏ ਕਿ ਅੱਧ ਵਿਚਾਲੇ ਹੀ ਰਹਿ ਗਿਆ?
ਹਾਂਜੀ ਹਾਂਜੀ ਹਾਂ, ਚਲੋ ਮਹਾਰਾਜ ਦੀ ਕਿਰਪਾ ਜੀ ਸਾਡੇ ਪਰਿਵਾਰ ਤੇ। ਹਾਂਜੀ ਹਾਂਜੀ, ਡਿਪਲੋਮੇ ਸਾਡੇ ਹੋ ਗਏ ਪੂਰੇ ਜੀ। ਹਾਂਜੀ
ਡਿਪਲੋਮੇ ਪੂਰੇ ਹੋ ਗਏ, ਫਿਰ ਫਿਰ ਤੁਹਾਨੂੰ ਕਿਸੇ ਨੌਕਰੀ ਪਾਸੇ ਨਹੀਂ ਕੋਈ ਗੱਲ ਬਣੀ ਬਈ ਉਦੋਂ ਤਾਂ ਨੌਕਰੀ ਮਿਲ ਜਾਂਦੀ ਸੀ?
ਹਾਂਜੀ ਹਾਂਜੀ। ਫੇਰ ਅਸੀਂ ਨਹੀਂ ਫੇਰ ਅਸੀਂ ਬਿਜ਼ਨਸ ਵੱਲ ਨੂੰ ਪ੍ਰੈਫਰ ਦਿੱਤਾ। ਪਹਿਲਾਂ ਵੀ ਅਸੀਂ ਆਪਦੀ ਗਰੇਵਾਲ ਸਵੀਟ ਸ਼ਾਪ ਆ ਸਾਡੀ ਲੁਧਿਆਣੇ, ਅਸੀਂ ਉਹਨੂੰ ਮਤਲਬ ਖੋਲ੍ਹਿਆ, ਉਹ ਸਾਡਾ ਕੰਮ ਚੱਲ ਪਿਆ।
ਅੱਛਾ,
ਫਿਰ ਅਸੀਂ ਜੋਬਾਂ ਵਾਲੇ ਪਾਸੇ ਨਹੀਂ ਗਏ, ਉੱਧਰ ਹੋ ਗਏ ਅਸੀਂ।
ਉਧਰ ਹੋ ਗਏ,
ਹੁਣ ਸਾਡਾ ਚਲੋ ਮਹਾਰਾਜ ਦੀ ਕਿਰਪਾ ਨਾਲ ਕੰਮ ਬਹੁਤ ਵਧੀਆ ਚੱਲਦਾ, ਨਾਲ ਖੇਤੀਬਾੜੀ ਕਰਦੇ ਹਾਂ ਨਾਲ ਅਸੀਂ।
ਵਧੀਆ। ਚੱਲ ਅੱਛਾ, ਉੱਥੋਂ ਮਾਮਾ ਜੀ ਨੂੰ ਸ਼ੌਂਕ ਸੀਗਾ, ਛੱਜੂ ਜੀ ਨੂੰ, ਕੰਗਨਾਲ ਵਾਲਿਆਂ ਨੂੰ, ਤਾਏ ਨੂੰ ਸ਼ੌਂਕ ਸੀਗਾ, ਤੁਹਾਨੂੰ ਸ਼ੌਂਕ ਪੈ ਗਿਆ।
ਹਾਂਜੀ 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 ਹਾਂਜੀ।
ਫਿਰ ਕਬੂਤਰ ਘਰੇ ਕਦੋਂ ਲਿਆਂਦੇ?
ਕਬੂਤਰ ਅਸੀਂ ਸਮਝ ਲਓ ਵੀ ਇਹ ਚੁਰਾਨਵੇਂ ਪਚਾਨਵੇਂ ਚ ਲਿਆਂਦੇ ਜੀ।
ਅੱਛਾ, ਕਿੱਥੇ ਲਿਆਏ?
ਤੇ ਉਹ ਹਾਂਜੀ ਦੋਨੋਂ ਹੀ, ਹਾਂ, ਘਰੇ ਰੱਖੇ ਅਸੀਂ, ਆਪਣੇ ਡੰਗਰਾਂ ਵਾਲੇ ਪਾਸੇ ਰੱਖ ਲਏ।
ਇੱਥੇ ਦੋਨੋਂ ਹੀ? ਹਾਂਜੀ
ਉਹ ਡੈਡੀ ਨੂੰ ਪਤਾ ਲੱਗ ਗਿਆ, ਉਹ ਖੁੱਡਾ ਢਾਤਾ।
ਹਾਂਜੀ। ਅੱਛਾ,
ਚਲੋ ਜੀ ਟਾਈਮ ਲੰਘ ਗਿਆ, ਅਸੀਂ ਕਿਹਾ ਵੀ ਅਸੀਂ ਨਹੀਂ ਹੁਣ ਗਾਹਾਂ ਪੜ੍ਹਨਾ ਜੇ ਕਬੂਤਰ ਨਹੀਂ ਰੱਖਣੇ ਹੈਗੇ।
ਕੰਮ ਬਾਪੂ ਨਾਲ ਹੀ ਫਸ ਗਿਆ।
ਬਾਪੂ ਨਾਲ ਗਰਾਰੀ ਫਸ ਗਈ।
ਤਾਏ ਦੀ ਚੱਕ ਤਾਂ ਨਹੀਂ ਸੀ ਕਿਤੇ?
ਤਾਂ ਤਾਇਆ ਨਾਲ ਸੀ ਸਾਡੇ, ਉਹ ਕਹਿੰਦਾ ਵੀ ਐਂ ਕਰੋ ਇਹ ਲੋਟਾ ਫੇਰ ਲੋਟਾ ਕੰਮ।
ਹੈ ਬਈ ਹੈ ਕਰੋ ਕਿਤੇ। ਅੱਛਾ,
ਤੇ ਉਦੋਂ ਬਾਅਦ ਚਲੋ ਹੌਲੀ ਹੌਲੀ ਫਿਰ ਸਾਡੇ ਪੈਰ ਜੰਮੇ
ਕਬੂਤਰਾਂ ਦੇ ਕਬੂਤਰ ਲਿਆਏ ਕਿੱਥੋਂ?
ਕਬੂਤਰਾਂ ਦੇ। ਕਬੂਤਰ ਅਸੀਂ ਸਾਰੇ ਆਪਦੇ ਮਾਮਾ ਜੀ ਕੋਲੋਂ ਲਿਆਂਦੇ ਆ ਸ਼ੁਰੂ ਤੋਂ ਹੀ।
ਅੱਛਾ,
ਹਾਂਜੀ ਹਾਂਜੀ। ਚਲੋ ਉਦੋਂ ਬਾਅਦ ਅਸੀਂ ਹਾਂਜੀ
ਨਹੀਂ ਮਾਮੇ ਤਾਏ ਨਾਲ ਤਾਂ ਸੀਗਾ, ਫਿਰ ਕਦੇ ਬਾਪੂ ਨੇ ਨਹੀਂ ਉਧਰ ਗਿਆ ਮਾਮੇ ਕੰਨੀ ਨੂੰ?
ਨਹੀਂ ਮਾਮੇ ਨੂੰ ਸਮਝਾਉਂਦੇ ਸੀ ਵੀ ਇਹਨਾਂ ਨੂੰ ਕਿਉਂ ਚਮਲਾਉਂਦੇ ਹੋ, ਵੀ ਇਹਨਾਂ ਦਾ ਇਹਦਾ ਖਹਿੜਾ ਛਡਾ ਦੇ। ਉਹ ਕਹਿੰਦਾ
ਮਾਮਾ ਮਾਮਾ ਝਮਲਾਉਂਦਾ ਸੀ ਵੀ ਕਿਉਂ ਝਮਲਾਉਂਦੇ ਹੋ?
ਹਾਂ ਕਿਉਂ ਚਮਲਾ, ਡੈਡੀ ਕਹਿੰਦੇ ਸੀ ਉਹਨਾਂ ਨੂੰ।
ਹਾਂ, ਮਾਮੀ ਤਾਂ ਨਹੀਂ ਕਿਤੇ ਕਹਿੰਦੀ ਸੀ ਵੀ ਇਹ ਭਾਣਜਿਆਂ ਨੂੰ ਥੋੜਾ ਜਿਹਾ ਮੈਂ ਵੀ ਚੱਕ ਕੇ ਰੱਖਾਂ?
ਉਹ ਕਹਿੰਦਾ ਵੀ
ਕਈ ਵਾਰ ਮਾਮੀਆਂ ਦੀ ਵੀ ਵੀ ਬਹੁਤਾ ਤੇ ਉਹ ਕਰਦੇ ਹੁਣ।
ਨਹੀਂ, ਉਹ ਤਾਂ ਕਹਿੰਦਾ ਪੜ੍ਹੋ ਵੀ ਪੜ੍ਹੋ ਵੀ ਚਲੋ ਕੋਈ ਨਾ, ਵੀ ਸ਼ੌਂਕ ਆ ਜਿਹੜਾ ਆਪਦੀ ਜਗ੍ਹਾ ਤੇ, ਪੜ੍ਹਨਾ ਆਪਦੀ ਜਗ੍ਹਾ ਤੇ।
ਅੱਛਾ
ਅਸੀਂ ਕਿਹਾ ਮਾਮਾ ਜੀ ਪੜਾਂਗੇ ਵੀ ਕਬੂਤਰ ਵੀ ਪਰ ਰੱਖਣੇ।
ਅੱਛਾ ਅੱਛਾ,
ਤੇ ਹੌਲੀ ਹੌਲੀ ਫਿਰ ਅਸੀਂ ਖੁੱਡੇ ਪੱਕੇ ਬਣਾਏ ਪਿੰਡ ਹੀ।
ਪਿੰਡੀ।
ਹਾਂਜੀ।
ਅੱਛਾ ਜੀ,
ਤੇ ਪਿੰਡ ਫਿਰ ਸਾਡਾ ਫਿਰਨੀ ਦੇ ਉੱਤੇ ਘਰ ਸੀ ਬਿਲਕੁਲ ਬਾਹਰ ਬਾਹਰ ਕੰਨੀ ਤੇ, ਤੇ ਉਹ ਕਬੂਤਰ ਛੱਡਦੇ ਸੀ, ਐਂਡ ਤੇ ਤੁਰ ਜਾਂਦਾ ਸੀ।
ਹਾਂਜੀ, ਹਾਂ। ਅੱਛਾ, ਨਹੀਂ ਕਬੂਤਰ ਰੱਖ ਲਏ ਤੁਸੀਂ, ਕਬੂਤਰਾਂ ਦੇ ਪੜ੍ਹਨੋਂ ਤੁਸੀਂ ਪੜ੍ਹਾਈ ਕਰ ਲਈ, ਦੁਕਾਨ ਬਣਾ ਲਈ।
ਫਿਰ ਅਸੀਂ ਹਾਂਜੀ ਹਾਂਜੀ ਨਹੀਂ ਪੜ੍ਹੀ ਅਸੀਂ ਨਾਲ ਨਾਲ ਦੀ ਨਾਲ ਪੜ੍ਹੀ ਵੀ ਗਏ ਹਾਂ।
ਅੱਛਾ, ਕਬੂਤਰ ਫਿਰ ਜਦੋਂ ਤੁਸੀਂ ਘਰੇ ਰੱਖ ਲਏ, ਉਦੋਂ ਬਾਅਦ ਫਿਰ ਤੁਸੀਂ ਕਬੂਤਰਾਂ ਦੀਆਂ ਉਦੋਂ ਸ਼ਰਤਾਂ ਲੱਗਦੀਆਂ ਸੀ, ਬਾਜ਼ੀਆਂ ਜਿਹਨੂੰ ਕਹਿੰਦੇ,
ਹਾਂਜੀ। ਹਾਂਜੀ, ਅਸੀਂ ਬਾਜ਼ੀਆਂ ਛੱਡਣ ਲੱਗੇ ਹਾਂ ਦੋ ਹਜ਼ਾਰ ਅੱਠ ਦੇ ਵਿੱਚ, ਸੱਤ ਤੇ ਅੱਠ ਦੇ ਵਿੱਚ।
ਇਹ ਉਹ ਜਿਹੜਾ ਵਿੱਚ ਚੁਰਾਨਵੇਂ ਤੋਂ ਲੈ ਕੇ ਸੱਤ ਤੱਕ।
ਉਦੋਂ ਉਦੋਂ ਅਸੀਂ ਆ ਜਿਵੇਂ ਹੁਣ ਪਿੰਡ ਦੇ ਵਿੱਚ ਇੱਕ ਪੰਜ ਸੱਤ ਘਰਾਂ 'ਚ ਰੱਖੇ ਹੁੰਦੇ ਸੀ, ਇੱਕ ਦੂਜੇ ਨਾਲ ਲੜਾਈ ਜਾਂਦੇ ਸੀ ਵੈਸੇ ਸ਼ੌਂਕ ਨੂੰ ਵੀ ਚੱਲ ਤੂੰ ਵੀ ਛੱਡ ਕੇ ਦੇਖ ਲੈ, ਤੂੰ ਵੀ ਛੱਡ ਕੇ ਦੇਖ ਲੈ ਵੀ ਕਿਵੇਂ ਉੱਡਦਾ। ਉਦੋਂ ਬਾਜ਼ੀਆਂ ਘੱਟ ਹੀ ਹੁੰਦੀਆਂ ਸੀ ਸਾਨੂੰ ਇੰਨੀ।
ਉਧਰੋਂ ਸਰਪੰਚ ਸਾਹਿਬ ਬੈਠੇ ਸੁੱਖੀ ਦੋਲੋਂ ਜੀ।
ਹਾਂਜੀ ਹਾਂਜੀ, ਇਹ ਸਾਡਾ ਯਾਰ ਸੀ ਸ਼ੁਰੂ ਤੋਂ, ਮੇਰੇ ਨਾਲ ਅਸੀਂ ਇਕੱਠੇ ਪੜ੍ਹੇ ਆ ਜੀ, ਤੇ ਇਕੱਠੇ ਪੜ੍ਹੇ ਆ ਤੇ ਮਤਲਬ ਇਹ ਵੀ ਸ਼ੌਂਕ ਸੀ, ਚੱਲ ਇਹ ਹੱਲਾਸ਼ੇਰੀ ਦੇਣ ਤਾਂ ਸਾਰੇ ਕਾਇਮ ਹੁੰਦੇ ਆ ਵੀ।
ਅੱਛਾ, ਤੁਸੀਂ ਕਬੂਤਰ ਚ ਆ ਗਏ, ਉਹ ਰਾਜਨੀਤੀ ਚਲੇ ਗਏ।
ਉਹ ਰਾਜਨੀਤੀ ਚਲੇ ਗਏ। ਨਹੀਂ, ਅਸੀਂ ਵੀ ਨਾਲ ਉਹਦੇ ਬਾਂਹ ਨਾਲ ਬਾਂਹ ਜੋੜੀ ਹੋਈ ਆ ਰਾਜਨੀਤੀ 'ਚ।
ਨਹੀਂ ਤਾਂ ਹੀ ਉੱਤੇ ਲੋ ਪਿੰਡ ਦਾ ਭਾਈਚਾਰਾ ਤਾਂ ਹੀ ਬੈਠੇ।
ਹਾਂ, ਜਿਵੇਂ ਉਹ ਸਾਡੇ ਨਾਲ ਬਾਂਹ ਜੋੜੀ ਫਿਰਦਾ ਤਾਂ ਅਸੀਂ ਵੀ ਜੋੜੀ ਹੋਈ ਆ।
ਨਹੀਂ, ਸਰਪੰਚ ਸਾਹਿਬ ਦਾ ਤਾਂ ਰੰਗ ਬਹੁਤਾ ਗੋਰਾ, ਉਹ ਤਾਂ ਫਿਰ ਬਾਜੀਆਂ ਦਾ ਕਾਲਾ ਹੋ ਜਾਂਦਾ ਜਾ ਕੇ, ਉਹ ਤਾਂ ਫਿਰ ਹੈ ਜੀ, ਫਿਰ ਉਹ ਤਾਂ ਫਿਰ ਗੱਲ ਹੋ ਜਾਂਦੀ ਆ।
ਉਹ ਗਰਮੀਆਂ 'ਚ ਬਾਹਰ ਨਹੀਂ ਨਿਕਲਦੇ ਹੈਗੇ, ਗਰਮੀਆਂ 'ਚ ਬਾਹਰ ਨਹੀਂ ਨਿਕਲਦੇ ਅਸੀਂ, ਫਿਰ ਸਿਆਲਾਂ 'ਚ ਇੱਕੋ ਜਿਹੇ ਹੁੰਦੇ ਆ।
ਇਹ ਸਿਆਲਾਂ ਚ ਇੱਕੋ ਜਿਹੇ ਨੇ, ਉਹ ਰਾਜੇ ਮਹਾਰਾਜੇ ਵਾਲੇ ਪਿੰਡ ਹੈ ਲੁਧਿਆਣੇ ਦੇ ਜਿਹੜੇ ਨੇੜੇ ਆ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ,
ਅੱਛਾ, ਸੱਤ ਅੱਠ ਤੱਕ ਤੁਸੀਂ ਚੱਲਦੇ ਰਹੇ, ਉਸ ਤੋਂ ਬਾਅਦ ਫਿਰ ਪਹਿਲੀ ਬਾਜੀ ਕਿੱਥੇ ਛੱਡੀ?
ਚੱਲਦੇ ਰਹੇ ਜੀ। ਉਦੋਂ ਬਾਅਦ ਪਹਿਲੀ ਬਾਜੀ ਅਸੀਂ ਛੱਡੀ ਪਮਾਲੀ, ਬੱਚਾ ਛੱਡਿਆ ਸੀ ਜੋਧਾਂ ਦੇ ਨਾਲ ਪਮਾਲੀ ਸੀ।
ਇਹ ਜਿਹੜੀ ਜੋਧਾਂ ਦੇ ਨਾਲ ਹੀ ਪਿੰਡ ਪਮਾਲੀ ਆ। ਅੱਛਾ
ਤਿੰਨ ਕਬੂਤਰ ਘਰੇ ਉੱਡਦੇ ਸੀ ਤੇ ਉਸ ਟਾਈਮ ਦੀ ਮੈਨੂੰ ਇਹ ਗੱਲ ਆ ਵੀ ਹਾੜੀ ਵੱਢਦੇ ਸੀ ਆਪਾਂ, ਤੇ ਤਿੰਨ ਕਬੂਤਰਾਂ ਦੇ ਦੋ ਕਬੂਤਰ ਥੱਲੇ ਨਹੀਂ ਆਏ, ਇੱਕ ਬੱਚਾ ਛੋਟਾ ਜਿਹਾ ਸਾਡਾ ਥੱਲੇ ਆ ਗਿਆ।
ਅੱਛਾ,
ਅਸੀਂ ਉਹੀ ਬੱਚਾ ਛੱਡਿਆ ਤੇ ਜਦੋਂ ਅਸੀਂ ਪਿੰਜਰਾ ਰੱਖਿਆ ਸੀ, ਛੋਟੇ ਛੋਟੇ ਸੀ ਉਦੋਂ, ਤੇ ਉਹ ਮੈਂ ਸੀ ਮਤਲਬ ਚਲੋ ਇੰਨੇ ਛੋਟੇ ਜਿਹੇ ਪੜ੍ਹਨ ਵਾਲੇ ਕਾਲਜ ਵਾਲੇ ਵੀ ਐਡੇ ਵੀ ਜਿਵੇਂ ਲੋਕੀ ਉੱਥੇ ਖਿਡਾਰੀ ਆਏ ਸੀ ਵਧੀਆ ਵਧੀਆ ਉਦੋਂ, ਐਸ ਉਸ ਟਾਈਮ ਆਪਣੇ ਪਿੰਡ ਵਾਲੇ ਏਰੀਆ 'ਚ ਜਿਵੇਂ ਗੁਜਰਾਲ ਦੇ ਹੋ ਗਏ, ਕਾਲਖ ਦੇ ਹੋ ਗਏ ਤੇ ਜੱਸੋਵਾਲ ਦੇ ਹੋ ਗਏ, ਲੱਛੂ ਮਸ਼ਹੂਰ ਸੀ ਉਦੋਂ ਐਸ।
ਛੋਟੇ ਇੰਨੇ ਛੋਟੇ ਉਦੋਂ ਕਿਹੜੇ ਖਿਡਾਰੀ ਸੀਗੇ? ਹਾਂ, ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ,
ਜਦੋਂ ਇੱਕ ਗੱਲ ਆਪਣੀ ਵਿਚਾਲੇ ਆ, ਇਹ ਲੱਛੂ ਉਦੋਂ ਸੀਗੇ ਉਦੋਂ
ਲੱਛੂ ਜਦੋਂ ਅਸੀਂ ਮਤਲਬ ਸ਼ੁਰੂ ਕੀਤੇ ਆ ਕਬੂਤਰ, ਉਦੋਂ ਉਹਦਾ ਬਹੁਤ ਨਾਂ ਸੀ।
ਨੌ ਸੀ ਬਈ ਲੋਕ ਅਗਲਾ ਜਦੋਂ ਕੋਈ ਕਬੂਤਰ ਛੱਡ ਅਗਲਾ, ਹਾਂ ਅਗਲਾ ਕਹਿੰਦਾ ਵੀ ਲੱਛੂ ਵਾਲੇ ਐਡਾ ਨੌ ਸੀ ਲੱਛੂ ਉਹਨਾਂ ਦਾ ਪਿੰਡ।
ਹਾਂਜੀ, ਵੀ ਲੱਛੂ ਵਾਲੇ ਆ। ਹਾਂਜੀ ਹਾਂ, ਅੱਜ ਵੀ ਅੱਜ ਵੀ ਉਹਦਾ ਨਾਂ ਆ ਉਹ ਸਾਡੇ ਜੱਸੋ ਵਾਲਾ।
ਅੱਛਾ, ਇੱਕ ਤਾਂ ਲੱਛੂ ਬਾਈ ਜੀ ਹੋ ਗਏ, ਇੱਕ ਛੱਜੂ ਜੀ ਹੋ ਗਏ ਆਪਣੇ ਮਾਮਾ ਜੀ, ਹੋਰ ਉਦੋਂ ਕਿਹੜੇ ਖਿਡਾਰੀ ਸੀ?
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ। ਇੱਕ ਡੇਹਲੋਂ ਦੇ ਹੁੰਦਾ ਜਥੇਦਾਰ ਧਮੋਟ ਵਾਲਾ ਫੌਜੀ।
ਡੇਹਲੋਂ ਦੇ ਜੱਥੇ ਦਾ ਉਹ ਵੀ ਬਹੁਤ ਵੱਡਾ ਨਾਂ ਸੀ। ਉਹ ਜਾਣੀ ਜੇ ਗੱਲ ਕਹਿ ਦਈਏ ਵੀ ਇਸ ਖੇਡ ਦੇ ਉਹ ਬ੍ਰਾਂਡ ਸੀ ਬਈ ਨਾਂ ਚੱਲਦਾ ਜਿਨ੍ਹਾਂ ਦਾ।
ਹਾਂਜੀ ਹਾਂਜੀ, ਬ੍ਰਾਂਡ ਸੀ। ਹਾਂਜੀ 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 ਹਾਂਜੀ,
ਅੱਛਾ, ਬ੍ਰਾਂਡ ਜਥੇਦਾਰ ਜੀ ਹੋ ਗਏ, ਫੌਜੀ, ਹਾਂਜੀ, ਹੋਰ
ਫੌਜੀ ਧਮੋਟ ਜੀ। ਹਾਂਜੀ, ਤੇ ਉਦੋਂ ਬਾਅਦ ਥਰੀਕਿਆਂ ਦੇ ਵੀ ਹੁੰਦੇ ਸੀ ਇੱਕ ਦੋ ਖਿਡਾਰੀ ਵਧੀਆ ਸੀ, ਫੌਜੀ ਥਰੀਕਿਆਂ ਦਾ।
ਤਰੀਕਿਆਂ ਦੇ
ਹਾਂਜੀ ਹਾਂਜੀ, ਤੇ ਉਦੋਂ ਬਾਅਦ ਤੁਸੀਂ ਲਾ ਲਓ ਬਈ ਗੁਜਰਾਲ ਦੇ ਵੀ ਸੀ, ਕਾਲਖ ਦੇ ਹੁੰਦੇ ਸੀ ਮਸ਼ਹੂਰ।
ਗੁਜਰਾਲ ਦੇ। ਚਲੋ ਉੱਥੇ ਤੁਸੀਂ ਪਮਾਲੀ ਬਾਜੀ ਛੱਡਤੀ।
ਹਾਂਜੀ, ਪਮਾਲੀ ਅਸੀਂ ਛੱਡਤਾ ਬੱਚਾ, ਮੈਂ ਔਰ ਬੋਬੀ ਦੋ ਜਣੇ ਬੈਠੇ ਆ, ਉਹਨਾਂ ਲੋਕਾਂ ਦੇ ਸਾਰੇ ਦੇ ਵੱਡੇ ਵੱਡੇ ਕਬੂਤਰ, ਸਾਡਾ ਛੋਟਾ ਜਿਹਾ ਬੱਚਾ।
ਹਾਂਜੀ।
ਤੇ ਬੋਬੀ ਕਹਿੰਦਾ ਵੀ ਇਹ ਤਾਂ ਚੀਂ ਚੀਂ ਕਰਦਾ, ਉਡੂ ਕਿਵੇਂ? ਮੈਂ ਕਿਹਾ ਹੁਣ ਆ ਤਾਂ ਗਏ, ਆਪਾਂ ਛੱਡ ਦਿੰਦੇ ਆ।
ਅੱਛਾ, ਉਦੋਂ ਕਿੰਨੇ ਪੈਸੇ ਹੁੰਦੇ ਸੀ ਜਿਹਨੂੰ ਆਪਾਂ ਮੁੱਢ ਕਹਿੰਦੇ ਆ?
ਉਦੋਂ ਉਦੋਂ ਮੈਨੂੰ ਲੱਗ ਤਿੰਨ ਸੌ ਐਂਟਰੀ ਸੀ, ਤਿੰਨ ਸੌ ਐਂਟਰੀ ਸੀ ਜੀ ਉਦੋਂ। ਕਬੂਤਰ ਛੁੱਟੇ ਸੀ ਸੱਠ ਬਾਹਠ ਹੀ ਹੁੰਦੇ ਸੀ ਉਦੋਂ, ਇੰਨੇ ਕੁ ਹੋਏ ਸੀ ਪਹਿਲੀ ਕਰਾਂ। ਸਾਰਾ ਆਪਣਾ ਏਰੀਆ ਸੀ ਤਕਰੀਬਨ, ਬਾਹਰੋਂ ਨਹੀਂ ਕੋਈ ਆਇਆ ਸੀ। ਚਲੋ ਜੀ, ਅਸੀਂ ਬੱਚਾ ਛੱਡਤਾ। ਕਿੰਨੇ ਬੋਬੀ ਸਾਂਝੇ ਹੋਏ ਸੀ?
ਚ- ਚਾਰ ਚਾਰ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਸੀ। ਸਾਡਾ ਬੱਚਾ ਜਾਣੀ ਪਹਿਲੀ ਵਾਰੀ ਅਸੀਂ ਜਿੱਤਿਆ ਉਹ।
ਨਹੀਂ, ਜਦੋਂ ਤੁਹਾਡਾ ਬੱਚਾ ਰਹਿ ਗਿਆ, ਉਹ ਬੰਦੇ ਖਿਡਾਰੀ ਸੀ, ਅਗਲੇ ਕਹਿੰਦੇ ਇਹ ਜਵਾਕ ਜਿਹੇ ਆ।
ਹਾਂ।
ਉਹ ਕਿਹੜੇ ਰਹਿ ਗਏ ਸੀ ਤਿੰਨ?
ਨਹੀਂ, ਉਹ ਇੱਕ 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 ਕਾਲਖ ਦਾ ਸੀ, ਇੱਕ ਗੁਜਰਾਲ ਦਾ ਕਬੂਤਰ ਸੀ, ਇੱਕ ਕਬੂਤਰ ਸੀ ਸਾਡਾ, ਇੱਕ ਕਬੂਤਰ ਸ਼ਾਇਦ ਮੰਡੀ ਵਾਲਿਆਂ ਦਾ ਸੀ।
ਅੱਛਾ। ਹਾਂਜੀ। ਹਾਂ। ਅੱਛਾ।
ਮੈਨੂੰ ਇੰਨਾ ਪ੍ਰੋਪਰ ਯਾਦ ਨਹੀਂ, ਤਿੰਨ ਮੈਨੂੰ ਯਾਦ ਨੇ।
ਨਹੀਂ, ਫਿਰ ਉਹਨਾਂ ਨੇ ਕਿਹਾ ਨਹੀਂ ਵੀ ਇਹ ਜਵਾਕ ਜੇ ਬਾਹਰ ਕੱਢ ਦਈਏ ਆਪਾਂ, ਵੀ ਆਪਣਾ ਕਿ ਕਬੂਤਰੀ ਬਹੁਤ ਕੈੜਾ ਸੀ?
ਨਹੀਂ, ਬੱਚਾ ਹੀ ਬਹੁਤ ਵਧੀਆ। ਨਹੀਂ, ਸਾਨੂੰ ਸੱਜੂ ਕਰਕੇ ਸਭ ਚੱਲਦੇ ਸੀ ਸਾਤੋਂ ਵੀ ਸੱਜੂ ਦੇ ਭਾਣਜੇ ਨੇ, ਲੋਕਾਂ ਨੂੰ ਪਤਾ ਲੱਗ ਗਿਆ ਸੀ ਵੀ ਸੱਜੂ ਦੇ ਭਾਣਜੇ ਆ।
ਜਾਣੀ ਮਾਮੇ ਦਾ ਦਬਦਬਾ ਸੀਗਾ ਵੀ ਉਹਦੇ ਭਾਣਜੇ ਆ।
ਮਾਮੇ ਦਾ ਦਬਦਬਾ ਸੀ। ਹਾਂਜੀ ਹਾਂਜੀ ਹਾਂ। ਅੱਜ ਵੀ ਅਸੀਂ ਐ ਆਪਣੇ ਅ, ਕੁੱਪ ਕੰਨੀ ਬਾਈ ਤੇ ਜਾਂਦੇ ਆ ਤੇ ਸਾਨੂੰ ਮਾਮੇ ਦੇ ਨਾਂ ਤੇ ਹੀ ਜਾਣਦੇ ਆ ਲੋਕ, ਵੀ ਦੋਲੋਂ ਵਾਲੇ ਨਹੀਂ ਜਾਣਦੇ ਵੀ ਮਾਮੇ ਸੱਜੂ ਦੇ ਭਾਣਜੇ ਆ ਇਹ।
ਹਾਂਜੀ। ਸੋ ਇਹ ਸੀ ਸਰਦਾਰ ਜਗਰੂਪ ਸਿੰਘ ਜੀ ਦੋਲੋਂ, ਜਿਨ੍ਹਾਂ ਨੇ ਦੱਸਿਆ ਵੀ ਪਹਿਲੀ ਬਾਜੀ ਆਪਦੇ ਪਿੰਡ ਤੋਂ ਤਕਰੀਬਨ ਦਸ ਕਿਲੋਮੀਟਰ ਪਿੰਡ ਪਮਾਲੀਆ ਜੋਧਾਂ ਦੇ ਨਾਲ ਹੀ ਉੱਥੇ ਛੱਡੀ, ਪਹਿਲੀ ਬਾਜੀ ਉਹ ਜਿੱਤ ਗਏ।
ਪਹਿਲੀ ਵਾਰੀ ਜਿੱਤ ਗਏ ਉਸ।
ਇਹ ਵੀ ਸ਼ਾਇਦ ਕਿਸੇ ਹੀ ਕਬੂਤਰਾਂ ਵਾਲੇ ਦੇ ਖਾਤੇ 'ਚ ਗੱਲ ਆਉਂਦੀ ਹੋਊ।